ਬਈ ਆਹ ਕੁੜੀ ਦੀ ਤੁਸੀਂ ਅਸਲ ਫੋਟੋ ਦੇਖ ਹੀ ਨਹੀਂ ਸਕਦੇ, ਇੰਨੇ ਬੁਰੇ ਤਰੀਕੇ ਨਾਲ ਇਸ ਕੁੜੀ ਨੂੰ ਮਾਰਿਆ ਹੋਇਆ ਸੀ। ਇਹ ਹਰਿਆਣੇ ਦੀ ਘਟਨਾ ਵਾ ਤੇ 95% ਇਸ ਕੁੜੀ ਦਾ ਗਲਾ ਵੱਢਿਆ ਹੋਇਆ ਸੀ ਤੇ ਇਸ ਕੁੜੀ ਦਾ ਰੇਪ ਹੋਇਆ ਸੀ, ਅੱਖਾਂ ਕੱਢੀਆਂ ਹੋਈਆਂ ਸੀ ਤੇ ਸਾਰੇ ਫੇਸ ਤੇ ਤੇਜ਼ਾਬ ਪਾ ਕੇ ਸਾੜਿਆ ਹੋਇਆ ਸੀ, ਕੱਪੜੇ ਪਾਟੇ ਹੋਏ ਸੀ ਤੇ ਆਰਗਨ ਬਾਡੀ ਦੇ ਵਿੱਚੋਂ ਜਿਹੜੇ ਬਾਡੀ ਪਾਰਟਸ ਹੁੰਦੇ ਆ ਉਹ ਕੱਢੇ ਹੋਏ ਸੀਗੇ। ਤੇ ਇੰਨਾ ਹੀ ਨਹੀਂ, ਇਹਨੂੰ ਕੀਟਨਾਸ਼ਕ ਦਵਾਈ ਵੀ ਪਿਲਾਈ ਹੋਈ ਸੀ। ਤੇ ਇਹ ਸਾਰਾ ਕੁਝ ਕਰਨ ਤੋਂ ਬਾਅਦ ਕੁੜੀ ਨੂੰ ਖੇਤਾਂ ਦੇ ਵਿੱਚ ਸਿੱਟ ਦਿੱਤਾ ਜਾਂਦਾ। ਤੇ ਦੇਖ ਲਓ, ਹਰਿਆਣਾ ਦੀ ਪੁਲਿਸ ਨੇ ਇਹਨੂੰ ਸੁਸਾਈਡ ਕੇਸ ਬਣਾ ਕੇ ਇਸ ਕੇਸ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਆਓ ਹੁਣ ਤੁਹਾਨੂੰ ਸਾਰੀ ਕਹਾਣੀ ਇਹ ਸ਼ੁਰੂ ਤੋਂ ਦੱਸਦੇ ਹਾਂ ਵੀ ਕੀ ਗੱਲਬਾਤ ਹੋਈ ਸੀ। 19 ਸਾਲਾਂ ਦੀ ਮਨੀਸ਼ਾ, ਜੋ ਭਵਾਨੀ ਹਰਿਆਣੇ ਤੋਂ ਸੀ, ਜੋ ਇੱਕ ਨਰਸ ਬਣਨਾ ਚਾਹੁੰਦੀ ਸੀ ਤੇ ਆਪਣੇ ਫਾਦਰ ਤੇ ਜ਼ਿਆਦਾ ਫੀਸ ਦਾ ਬੋਝ ਨਾ ਪਵੇ, ਇਸ ਕਰਕੇ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ। 11 ਅਗਸਤ ਨੂੰ ਮਨੀਸ਼ਾ ਗਾਇਬ ਹੋ ਜਾਂਦੀ ਹੈ ਤੇ ਇਸ ਕੁੜੀ ਦੇ ਪੇਰੈਂਟਸ ਫਿਰ ਥਾਣੇ ਜਾਂਦੇ ਆ, ਪਰ ਅੱਗੋਂ ਪੁਲਿਸ ਉਹਨਾਂ ਨੂੰ ਇਹ ਕਹਿ ਦਿੰਦੀ ਆ ਕਿ ਤੁਸੀਂ 3 ਦਿਨਾਂ ਬਾਅਦ ਆਇਓ, ਇੰਨੇ ਟਾਈਮ ਨੂੰ ਤੁਹਾਡੀ ਕੁੜੀ ਆਪਣੇ ਆਪ ਘਰ ਆ ਜਾਊ। ਪਰ 3 ਦਿਨਾਂ ਬਾਅਦ ਕੁੜੀ ਘਰ ਤਾਂ ਆਉਂਦੀ ਨਹੀਂ, ਪਰ ਉਹਦੀ ਬਾਡੀ ਖੇਤਾਂ ਦੇ ਵਿੱਚ ਮਿਲਦੀ ਆ। ਤੇ ਮਨੀਸ਼ਾ ਦੀ ਫੈਮਿਲੀ ਉਹਦਾ ਸੰਸਕਾਰ ਕਰਨ ਨੂੰ ਰਾਜ਼ੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਦੇਖ ਕੇ ਪਤਾ ਲੱਗ ਰਿਹਾ ਸੀ ਕਿ ਇਹ ਮਰਡਰ ਆ, ਨਾ ਕਿ ਕੋਈ ਸੁਸਾਈਡ। ਤੇ ਉਹਨਾਂ ਦੀ ਫੈਮਿਲੀ ਕਿਸੇ ਵੀ ਕੰਡੀਸ਼ਨ 'ਚ ਮੰਨ ਨਹੀਂ ਰਹੀ ਸੀ ਕਿ ਉਹਨਾਂ ਦੀ ਬੱਚੀ ਸੁਸਾਈਡ ਕਰ ਸਕਦੀ ਆ। ਪਰ ਬਾਅਦ ਵਿੱਚ ਪੁਲਿਸ ਦੇ ਪ੍ਰੈਸ਼ਰ ਥੱਲੇ ਆ ਕੇ ਉਹਦੇ ਫਾਦਰ ਮੰਨ ਜਾਂਦੇ ਆ ਕਿ ਇਹ ਜੋ ਕਹਿ ਰਹੇ ਨੇ ਉਹ ਠੀਕ ਹੋਣਾ ਵਾ। ਪਰ ਬਾਅਦ ਵਿੱਚ ਲੋਕ ਪ੍ਰੋਟੈਸਟ ਕਰਨਾ ਸ਼ੁਰੂ ਕਰਦੇ ਆ ਤੇ ਗੱਲ ਸੋਸ਼ਲ ਮੀਡੀਆ ਤੇ ਫੈਲਦੀ ਆ ਤੇ ਹਰਿਆਣਾ ਗਵਰਨਮੈਂਟ ਤੇ ਪ੍ਰੈਸ਼ਰ ਪੈਂਦਾ, ਜਿਸ ਤੋਂ ਬਾਅਦ ਇਹ ਕੇਸ ਆ ਜਿਹੜਾ ਟਰਾਂਸਫਰ ਹੋ ਕੇ ਸੀਬੀਆਈ ਕੋਲ ਚਲੇ ਜਾਂਦਾ ਤੇ ਜਿਹੜੇ ਇਸ ਕੇਸ ਤੇ ਪੁਲਿਸ ਅਫਸਰ ਕੰਮ ਕਰ ਰਹੇ ਸੀ, ਉਹਨਾਂ ਵਿੱਚੋਂ ਪੰਜ ਸਸਪੈਂਡ ਕਰ ਦਿੱਤੇ ਜਾਂਦੇ ਆ। ਤੇ ਹੁਣ ਜਿਹੜਾ ਕੇਸ ਆ ਇਹ ਸੀਬੀਆਈ ਦੇ ਕੋਲੇ ਆ, ਪਰ ਰਿਜ਼ਲਟ ਹਲੇ ਵੀ ਜ਼ੀਰੋ ਆ। ਸੀਬੀਆਈ ਵੱਲੋਂ ਹਜੇ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ ਗਿਆ।
मैंने सबसे पहले देखा कि मनीषा का जो गला है वो कट है और पीछे जो गर्दन है, गर्दन की 2 इंच की जो अपनी खाल है वो लटकी हुई थी, गर्दन बॉडी से बिल्कुल अलग थी। दूसरी बात, उसका जो पूरा जो फेस का जो मांस है वो बिल्कुल ख़त्म था, ओनली उसका बहन का जो जबड़ा था वो जबड़ा जबड़ा दिखाई दे रहा था। और इस केस को जैसे जली हुई बॉडी होती है हमारी, 2-3 दिन के बाद उसकी खाल जैसी टाइट हो जाती है, इस प्रकार की उस डेड बॉडी की हालात थी। तो मतलब कोई भी बंदा ये साफ साफ नज़र, आम आदमी, अनपढ़ लोग भी बता सकते हैं कि ये ऐसी था। और जैसे भी जिस तरह से वकील साहब ने बताया गया था कि इसके ऑर्गन बाहर निकले हैं, जहां तक मेरे ओपिनियन है वहां पे तो मुझे ये लग रहा है कि ये ऑर्गन ट्रैफिकिंग का मामला भी हो सकता है।
भाई, मनीषा की बॉडी के पास कोई नोट तो नहीं मिला था, पत्र तो नहीं मिला था लिखा हुआ जो मनीषा ने लिखा हो, लेकिन उसी जगह पे बहुत सारी दारू की एंड बियर की बोतलें जरूर मिली हैं।
सबसे पहली चीज तो भैया बियर दिखा दे, उसके बाद डिस्पोजल दिखा दे। इसमें जो लिक्विड है वो देखण में तो न्यू लागे शराब है, खैर पुष्टि आप कर देनी। एक माल्टा की भी बोतल है। उसके बाद ये चप्पल पड़ी है, रॉयल स्टैग की बोतल फूट रही है, कंच दिखाइए एक बार। ये चप्पल भी जो है जेंट्स की नजर आने लग रही है। उसके अलावा कैमरामैन इस साइड आ जा, नमकीन पड़ी है और बिसलेरी की छोटी छोटी बोतलें पड़ी है, केले पड़े हैं, रेड बुल का कैन है।